ਤੋਂ ਲਗਾਤਾਰ ਇਹੀ ਪ੍ਰਚਾਰ ਕੀਤਾ ਵੀ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ। ਪ੍ਰਚਾਰਕ ਬੜੇ ਆਉਂਦੇ ਆ, ਸਾਰੇ ਸਤਿਕਾਰਯੋਗ ਆ, ਪਰ ਜੋ ਭਾਈ ਸਾਹਿਬ ਨੇ ਤਰਜੀਹ ਦਿੱਤੀ ਹੈ ਨਾ, ਉਹ ਇੱਕ ਵਿਲੱਖਣਤਾ ਕਾਇਮ ਕਰ ਗਏ। ਹਰ ਇੱਕ ਸਿੱਖ ਪ੍ਰਾਣੀ ਨੂੰ ਨਹੀਂ ਬੇਨਤੀ ਕੀਤੀ ਚਰਨਾਂ 'ਚ ਨਿਮਰਤਾ ਸਹਿਤ ਵੀ ਭਾਈ ਖੰਡੇ ਬਾਟੇ ਦੀ ਪੌਲ ਲਓ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਗੁਰਬਾਣੀ ਦਾ ਜਾਪ ਕਰੋ। ਰਹਿੰਦੇ ਜੀ ਆਪਣੇ ਸਵਾਸਾਂ ਦੇ ਵਿੱਚ ਸ੍ਰੀ ਸਹਿਜ ਪਾਠ ਦਾ ਜਾਪ ਜ਼ਰੂਰ ਕਰੋ, ਤਾਂ ਜੋ ਕਿ ਤੁਹਾਨੂੰ ਪਤਾ ਲੱਗੇ। ਜਿੱਦਾਂ ਭਾਈ ਸਾਹਿਬ ਨੇ ਕਹਿ ਦਿੱਤਾ ਵੀ ਬਾਅਦ ਵਿੱਚ ਕਿਹਨੇ ਦੇਖਣਾ ਵਾ, ਘਰਦਿਆਂ ਨਾਲ ਪਾਠ ਕਰਨਾ, ਭੋਗ ਪਾਇਆ, ਭਾਈਆਂ ਨੂੰ ਲੰਗਰ ਛਕਾਇਆ, ਚਲੋ ਜੀ ਆਪਣੇ ਕਰਮਾਂ ਦਾ ਹਿਸਾਬ ਦੇਣਾ। ਬਾਣੀ ਪੜ੍ਹੀ ਹੋਈ, ਸੇਵਾ ਕੀਤੀ ਹੋਈ, ਇਹ ਦਰਗਾਹ ਦੇ ਵਿੱਚ ਜਾਣੀ ਤੁਹਾਡੇ ਨਾਲ, ਇਹਨੇ ਤੁਹਾਡਾ ਹਿਸਾਬ ਦੇਣਾ ਵਾ। ਸੰਗਤ ਜੀ ਧਿਆਨ ਨਾਲ ਗੱਲ ਸੁਣਨ ਵਾਲੀ ਆ, ਬਚਨ ਨਹੀਂ ਕਰਨੇ। ਇਹ ਭਾਈ ਸਾਹਿਬ ਉਹਨਾਂ ਦੇ ਬਚਨਾਂ ਦੇ ਉੱਤੇ ਪਹਿਰਾ ਦੇਣਾ ਆਪਾਂ। ਇਹ ਵੇ ਮਨੁੱਖਾਂ ਦੇ ਹੀ ਭਾਗਾਂ ਨਾਲ ਮਿਲਦੀ ਆ। ਬਹੁਤ ਵੱਡਾ ਉਪਰਾਲਾ ਕਰ ਰਹੇ, ਕਿੰਨੇ ਬੱਚਿਆਂ ਨੂੰ ਜੋੜ ਰਹੇ ਆ, ਪੜ੍ਹਾਈ ਕਰਾ ਰਹੇ ਆ, ਗੁਰਬਾਣੀ ਤੋਂ ਜਾਣੂ ਕਰਾ ਰਹੇ ਆ, ਅੰਮ੍ਰਿਤ ਛਕਾ ਰਹੇ ਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਲੜ ਲਾ ਰਹੇ ਆ। ਇਹ ਪ੍ਰਵਾਨ ਆ।